ਜਦੋਂ ਤੱਕ ਬੰਦੇ ਦਾ ਹੁਲੀਆ ਜਾਂ ਉਹਦਾ ਪਹਿਰਾਵਾ ਹੀ ਉਹਦੇ ਨੇਕ, ਇਮਾਨਦਾਰ ਅਤੇ ਸੱਚੇ ਸੁੱਚੇ ਹੋਣ ਦਾ ਚਿੰਨ੍ਹ ਮੰਨਿਆ ਜਾਂਦਾ ਹੈ, ਉਦੋਂ ਤੱਕ ਸਮਾਜ ਦੇ ਵਿੱਚ ਚੰਗੇ ਮਨੁੱਖ ਪੈਦਾ ਹੋਣਾ ਬਹੁਤ ਹੀ ਮੁਸ਼ਕਲ ਹੈ। ਸਿਰ 'ਤੇ ਚੁੰਨੀ ਰੱਖਣ ਵਾਲੀਆਂ ਲੜਕੀਆਂ ਨੂੰ ਸਿਆਣੀਆਂ ਸਮਝਿਆ ਜਾਂਦਾ ਹੈ, ਜਦ ਕਿ ਸਿਆਣੀਆਂ ਲੜਕੀਆਂ ਸਿਰਫ ਉਹੀ ਹੋ ਸਕਦੀਆਂ ਨੇ ਜਿਹੜੀਆਂ ਘੱਟੋ ਘੱਟ ਆਪਣੀ ਨਾਬਾਲਗ ਉਮਰ ਦੇ ਵਿੱਚ ਕਦੇ ਵੀ ਸਿਰ 'ਤੇ ਚੁੰਨੀ ਨਹੀਂ ਲੈਂਦੀਆਂ। ਅਕਸਰ ਆਪਣੇ ਗੁਨਾਹਾਂ ਦੀ ਮਾਫ਼ੀ ਮੰਗਣ ਵਾਲੇ ਬੰਦੇ ਨੂੰ ਬੜਾ ਹੀ ਭਲਾ ਮਾਣਸ ਸਮਝਿਆ ਜਾਂਦਾ ਹੈ। ਉਹ ਆਮ ਲੋਕਾਂ ਤੋਂ, ਗੁਰੂ ਪੀਰਾਂ ਜਾਂ ਨਿੱਤ ਨਵੇਂ ਸਾਧ ਬਾਬਿਆਂ ਤੋਂ ਜਾਂ ਦੇਵੀ ਦੇਵਤਿਆਂ ਤੋਂ ਆਪਣੇ ਗੁਨਾਹ ਬਖਸ਼ਾਉਣ ਲਈ ਮੱਥੇ ਰਗੜਦਾ ਨਜ਼ਰ ਆਉਂਦਾ ਹੈ। ਜਦ ਕਿ ਮਾਫ਼ੀ ਮੰਗਣ ਦਾ ਅਰਥ ਹੀ ਇਹ ਬਣਦਾ ਹੈ ਕਿ ਉਹ ਬੰਦਾ ਆਪਣੇ ਗੁਨਾਹ ਕਦੇ ਵੀ ਨਹੀਂ ਛੱਡੇਗਾ। ਜਿਸ ਬੰਦੇ ਲਈ ਮਾਫ਼ੀ ਮੰਗਣਾ ਨੱਕ ਡੁਬੋ ਕੇ ਮਰਨ ਦੇ ਸਮਾਨ ਹੋਵੇ, ਉਹੀ ਗੁਨਾਹਾਂ ਤੋਂ ਪਰਹੇਜ਼ ਕਰ ਸਕਦਾ ਹੈ।